ਨੂੰ ਦੱਸੇ, ਪਿੰਡ ਦੇ ਵਿੱਚ ਲੋਕੀ ਉਹਨੂੰ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਆ ਵੀ ਇਹ ਇਹਨਾਂ ਦਾ ਮੁੰਡਾ ਜੀ ਨਸ਼ਾ ਕਰਦਾ ਹੈ, ਇਹਨੂੰ ਕੋਈ ਰਿਸ਼ਤਾ ਨਾ ਕਰੋ। ਉਸ ਮਾਂ ਦਾ ਕਲੇਜਾ ਫਟ ਕੇ ਫਟ ਜਾਂਦਾ ਹੈ ਉਸ ਟਾਈਮ ਦੇ ਉੱਤੇ, ਜਦੋਂ ਉਹਨੂੰ ਇਹੋ ਜਿਹੇ ਤਾਨੇ ਮਿਹਣੇ ਵੀ ਸੁਣਨੇ ਪੈਂਦੇ ਆ ਪਿੰਡ ਦੇ ਵਿੱਚ। ਉਹ ਬਜ਼ੁਰਗ ਦੀਆਂ ਅੱਖਾਂ, ਉਹ ਅੱਖਾਂ ਭਰ ਆਉਂਦੀਆਂ ਨੇ। ਉਹ ਪਰਮਾਤਮਾ ਵੱਲ ਵੇਖਦਾ ਹੈ, ਮੈਂ ਕਿਹੜੇ ਕੀ ਕਰਮ ਕੀਤੇ ਸੀਗੇ ਪਰਮਾਤਮਾ, ਤੂੰ ਮੈਨੂੰ ਇਹੋ ਜਿਹੇ ਦਿਨ ਵਿਖਾ ਰਿਹਾ ਹੈ ਕਿ ਮੇਰਾ ਜਵਾਨ ਮੁੰਡਾ ਜਿਹੜਾ ਹੈ ਉਹ ਨਸ਼ੇ ਕਰ ਰਿਹਾ ਹੈ। ਕਈ ਮੇਰੀਆਂ ਭੈਣਾਂ ਜਿਹੜੀਆਂ ਨਵ ਵਿਆਹੀਆਂ ਜਾਂਦੀਆਂ ਨੇ, ਉਹਨਾਂ ਨੂੰ ਨਹੀਂ ਪਤਾ ਹੁੰਦਾ ਵੀ ਉਹ ਜਿਹੜੇ ਘਰ ਵਿਆਹ ਕੇ ਜਾ ਰਹੀਆਂ ਨੇ, ਉੱਥੇ ਉਹ ਬੰਦਾ ਨਸ਼ਾ ਕਰ ਰਿਹਾ ਹੈ। ਲੜਾਈ ਲੜੀ ਸੀਗੀ, ਤੇ ਕੀ ਗੱਲ, ਤੁਸੀਂ ਉਹਨਾਂ ਦੇ ਵੰਸ਼ਜ ਨਹੀਂ ਹੋ? ਕੀ ਗੱਲ, ਤੁਹਾਨੂੰ ਅੱਜ ਬਾਹਰ ਨਿਕਲ ਕੇ ਝੰਡਾ ਡੰਡਾ ਫੜ ਕੇ ਨਹੀਂ ਹੋਣਾ ਚਾਹੀਦਾ ਖਿਲਾਫ? ਅੱਜ ਮੈਂ ਵੀ ਤੁਹਾਡੇ ਸਾਹਮਣੇ ਖੜੀ ਹਾਂ ਇੱਕ ਕੁੜੀ ਹੋ ਕੇ, ਮੈਂ ਇਸ ਦੇ ਖਿਲਾਫ ਲੜਨ ਲਈ ਤਿਆਰ ਹਾਂ। ਤੁਸੀਂ ਸਾਰੇ ਜਣੇ ਵੀ ਮੇਰਾ ਸਾਥ ਦਿਓ ਤਾਂ ਕਿ ਆਪਾਂ ਸਾਰੇ ਜਣੇ ਮਿਲ ਕੇ ਇਹ ਨਸ਼ਾ ਤਸਕਰਾਂ ਨੂੰ ਅੰਦਰ ਕਰਾਈਏ ਤੇ ਆਪਣੇ ਬੱਚਿਆਂ ਨੂੰ, ਆਪਣੀ ਨੌਜਵਾਨ ਪੀੜ੍ਹੀ ਨੂੰ, ਆਪਣੇ ਪੰਜਾਬ ਨੂੰ ਬਚਾਈਏ। ਇਹ ਕੋਹੜ ਜਿਹੜਾ ਹੈ ਸਾਨੂੰ ਪਿੰਡਾਂ ਦੇ ਵਿੱਚੋਂ ਖਤਮ ਕਰਨ ਦੀ ਲੋੜ ਹੈ। ਸਾਡੇ ਪੰਜਾਬ ਨੂੰ ਵਰਲਡ ਪੱਧਰ ਦੇ ਉੱਤੇ ਪੰਜਾਬ ਸਿੰਘ ਜਾਣਿਆ ਜਾਂਦਾ ਹੈ। ਕਿਉਂ ਜਾਣਿਆ ਜਾਂਦਾ ਹੈ? ਕਿਉਂਕਿ ਪੰਜਾਬ ਦੇ ਵਿੱਚ ਕੋਈ ਭੁੱਖਾ ਨਹੀਂ ਸੌਂਦਾ। ਪੰਜਾਬ ਦੇ ਵਿੱਚ ਲੰਗਰ ਲੱਗਦੇ ਨੇ, ਛਬੀਲਾਂ ਲੱਗਦੀਆਂ ਨੇ। ਸਾਡੇ ਲੋਕਾਂ ਦੀ ਐਗਜ਼ਾਮਪਲ ਸੈੱਟ ਕੀਤੀ ਜਾਂਦੀ ਹੈ ਕਿ ਹਰੀ ਸਿੰਘ ਨਲੂਆ ਹੁੰਦਾ ਸੀਗਾ ਪੰਜਾਬ ਚੋਂ, ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ ਸੀਗਾ ਪੰਜਾਬ ਦੇ ਵਿੱਚ। ਸਾਡੇ ਗੁਰੂਆਂ ਦੀ ਐਗਜ਼ਾਮਪਲ ਦਿੱਤੀ ਜਾਂਦੀ ਹੈ। ਪਰ ਅਸੀਂ ਅੱਜ ਕੀ ਗੱਲਾਂ ਕਰ ਰਹੇ ਹਾਂ ਕਾਇਰਾਂ ਵਾਲੀਆਂ? ਅਸੀਂ ਕਾਇਰਾਂ ਵਾਲੀਆਂ ਗੱਲਾਂ ਕਰਦੇ ਹਾਂ ਜਦੋਂ ਪਿੰਡ ਦੇ ਵਿੱਚ ਇਹ ਗੱਲ ਕਹਿੰਦੇ ਹਾਂ, ਨਹੀਂ ਨਹੀਂ ਨਹੀਂ, ਆਪਾਂ ਕਾਹਤੋਂ ਦੁਸ਼ਮਣੀ ਪਾਉਣੀ ਹੈ ਭਾਈ? ਤੁਸੀਂ ਕਿਹੜੀ ਕੌਮ ਦੇ ਵਿੱਚੋਂ ਆਂਦੇ ਹੋ? ਮਾਝੇ ਨੂੰ ਤੇ ਸਭ ਤੋਂ ਪਹਿਲਾਂ ਸੰਘਰਸ਼ੀ ਕਿਹਾ ਗਿਆ ਹੈ। ਅਸੀਂ ਸਭ ਤੋਂ ਅੱਗੇ ਜਾ ਕੇ ਲੜਦੇ ਹਾਂ। ਜੇ ਮੈਂ ਅੱਜ ਕੁੜੀ ਹੋ ਕੇ ਸਾਹਮਣੇ ਖੜੀ ਹੋ ਕੇ ਕਹਿ ਸਕਦੀ ਹਾਂ ਕਿ ਮੈਂ ਆਪਣੀਆਂ ਮਾਵਾਂ ਵਾਸਤੇ ਲੜੂੰਗੀ, ਮੈਂ ਆਪਣੇ ਬਜ਼ੁਰਗਾਂ ਵਾਸਤੇ ਲੜੂੰਗੀ, ਤੁਸੀਂ ਕਿਉਂ ਨਹੀਂ ਲੜ ਸਕਦੇ? ਤੁਹਾਨੂੰ ਵੀ ਲੜਨ ਦੀ ਲੋੜ ਹੈ। ਅੱਜ ਸਰਕਾਰ ਸਾਡੇ ਨਾਲ ਖੜੀ ਹੈ, ਪ੍ਰਸ਼ਾਸਨ ਸਾਡੇ ਨਾਲ ਖੜਿਆ ਹੈ। ਐਸਐਚਓ ਸਾਹਿਬ ਵੀ ਸਪੀਚ ਦੇ ਕੇ ਗਏ ਹੈ, ਉਹ ਵੀ ਕਹਿ ਕੇ ਗਏ ਹੈ ਕਿ ਮੈਂ ਕਿਸੇ ਨਸ਼ਾ ਤਸਕਰ ਦੀ ਜਿਹੜੀ ਹੈ ਮੈਂ ਜ਼ਮਾਨਤ ਨਹੀਂ ਕਰਨ ਦੇਣੀ, ਔਰ ਜੇ ਕੋਈ ਨਸ਼ਾ ਤਸਕਰ ਦੀ ਜ਼ਮਾਨਤ ਦੇਣ ਵਾਸਤੇ ਜਾਊਗਾ, ਅਸੀਂ ਉਹਦੀ ਪ੍ਰਾਪਰਟੀ ਵੀ ਸੀਜ਼ ਕਰਾਂਗੇ। ਅੱਜ ਅਸੀਂ ਝੰਡਾ ਡੰਡਾ ਨਹੀਂ ਫੜ ਕੇ ਖਲੋ ਸਕਦੇ? ਅਸੀਂ ਸਾਰੇ ਜਾਣੇ ਏਕਾ ਕਰ ਲਈਏ ਨਾ ਪਿੰਡ ਵਾਲੇ, ਤੇ ਮੈਨੂੰ ਨਹੀਂ ਲੱਗਦਾ ਕਿ ਪਿੰਡ ਦੇ ਵਿੱਚ ਕੋਈ ਨਸ਼ਾ ਵੇਚ ਸਕਦਾ ਹੈ। ਕਿੰਨੀ ਕੁ ਵੱਡੀ ਗੱਲ ਹੈ ਇਹ। ਆਪਾਂ ਇਹ ਨਾ ਸੋਚੀਏ ਕਿ ਸਾਡਾ ਕੰਮ ਸਾਡਾ ਹੈ, ਦੂਜੇ ਦਾ ਦੂਜਾ ਹੈ। ਯਾਰ, ਉਹ ਪੁਰਾਣਾ ਪੰਜਾਬ ਲੈ ਕੇ ਆਓ ਵਾਪਸ, ਜਿੱਥੇ ਇੱਕ ਧੀ ਦਾ ਵਿਆਹ ਹੁੰਦਾ ਸੀਗਾ, ਸਾਰਾ ਪਿੰਡ ਜ਼ਿੰਮੇਵਾਰੀ ਚੁੱਕੀ ਫਿਰਦਾ ਸੀਗਾ ਕਿ ਧੀ ਦਾ ਵਿਆਹ ਹੈ ਪਿੰਡ ਦੇ ਵਿੱਚ। ਕੋਈ ਦੁੱਧ ਦੀ ਸੇਵਾ ਦਿੰਦਾ ਸੀਗਾ, ਕੋਈ ਗੱਦੇ ਰਜਾਈਆਂ ਦਿੰਦਾ ਸੀਗਾ, ਕੋਈ ਮੰਜੇ ਇਕੱਠੇ ਕਰੀ ਫਿਰਦਾ ਸੀਗਾ। ਉਹ ਸਾਡਾ ਪੰਜਾਬ ਸੀਗਾ, ਉਹ ਸਾਡਾ ਕਲਚਰ ਸੀਗਾ, ਉਹ ਸਾਡੀ ਵੈਲਿਊ ਸੀਗੀਆਂ। ਪਰ ਅੱਜ ਆਪਾਂ ਕਿਹੜੇ ਮਾਡਰਨ ਪਣੇ ਦੇ ਵਿੱਚ ਜਾ ਰਹੇ ਹਾਂ ਕਿ ਅੱਜ ਆਪਾਂ ਨੂੰ ਹੀ ਭੁੱਲੀ ਜਾ ਰਹੇ ਹਾਂ, ਆਪਣੀ ਸਾਂਝ ਨੂੰ ਹੀ ਭੁੱਲੀ ਜਾ ਰਹੇ ਹਾਂ। ਪੰਜਾਬ ਸਿੰਘ ਜਿਹੜਾ ਕਹਿਲਾਉਂਦਾ ਹੈ ਨਾ ਪੂਰੇ ਵਰਲਡ ਪੱਧਰ ਦੇ ਉੱਤੇ, ਉਹਨੂੰ ਯਾਦ ਰੱਖੋ, ਉਹਦੀਆਂ ਵੈਲਿਊਜ਼ ਕੀ ਨੇ, ਐਜੂਕੇਸ਼ਨ ਕੀ ਹੈ ਉਹਦੀ, ਉਹਦਾ ਨੀਂਹ ਪੱਥਰ। ਸੋ ਮੇਰੇ ਨਾਲ ਹੱਥ ਖੜ੍ਹਾ ਕਰਕੇ ਇਹ ਦੱਸੋ ਕਿ ਤੁਸੀਂ ਮੇਰਾ ਸਾਥ ਦਿਓਗੇ ਨਸ਼ੇ ਦੇ ਖਿਲਾਫ? ਵੇਖੋ, ਆਪਾਂ ਪਿੰਡਾਂ ਦੇ ਪਹਿਰੇਦਾਰ ਬਣ ਕੇ ਕੰਮ ਕਰਨਾ ਹੈ। ਇਹ ਝੰਡਾ ਡੰਡਾ ਤੁਸੀਂ ਆਪਣੇ ਘਰ ਦੇ ਉੱਤੇ ਲਾਉਣਾ ਹੈ, ਆਪਣੇ ਹੱਥ 'ਚ ਫੜਨਾ ਹੈ ਤੇ ਪਹਿਰੇਦਾਰੀ ਕਰਨੀ ਹੈ ਕਿ ਸਾਡੇ ਪਿੰਡ ਦੇ ਵਿੱਚ ਅਸੀਂ ਨਸ਼ਾ ਨਹੀਂ ਵਿਕਣ ਦੇਣਾ। ਮੈਂ ਤੁਹਾਡੇ ਨਾਲ ਇੱਕ ਸਹੁੰ ਚੁੱਕੂੰਗੀ, ਉਹ ਜਿਹੜੀ ਦਿਲੋਂ ਕਰਦੇ ਆ, ਉਦੋਂ ਅਸੀਂ ਕਹਿੰਦੇ ਹਾਂ, ਅਕਾਲ ਪੁਰਖ, ਜੋ ਸਾਡੀਆਂ ਭੁੱਲਾਂ ਚੁੱਕਾਂ ਉਹ ਸਾਡੀਆਂ ਮਾਫ ਕਰ ਦੀਂ, ਪਰ ਅੱਗੇ ਜੋ ਹੋਣਾ ਹੈ, ਸਰਬੱਤ ਦਾ ਭਲਾ ਮੰਗੀਂ। ਅਸੀਂ ਹਮੇਸ਼ਾ ਅਰਦਾਸ ਕਰਦੇ ਹਾਂ ਨਾ, ਇਹੀ ਇੱਕ ਅਰਦਾਸ ਹੈ, ਮੈਂ ਤੁਹਾਡੇ ਸਾਹਮਣੇ ਲੈ ਕੇ ਆਈ ਹਾਂ। ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਖੜ੍ਹੇ ਹੋ ਜਾਓ, ਅਸੀਂ ਇੱਕ ਅਰਦਾਸ ਕਰਾਂਗੇ ਆਪਣੇ ਪਿੰਡ ਵਾਸਤੇ, ਜਿਹੜੀ ਮੈਂ ਬੋਲੂੰਗੀ, ਤੁਸੀਂ ਮੇਰੇ ਪਿੱਛੇ ਪਿੱਛੇ ਬੋਲਿਓ, ਤਾਂ ਕਿ ਆਪਾਂ ਇਹ ਅਰਦਾਸ ਨੂੰ ਦੁਹਰਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਕੇ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ੇ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਵੀ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ 'ਚ ਭਰਤੀ ਕਰਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।